ਅ ਅੱਜ ਅੱਜ ਅਸੀਂ ਫਿਰ ਵਿੱਚ ਇੱਕ ਜੋ ਟੰਡਨ ਮੋਹਲਾ ਹੈ ਤੇ ਵਿੱਚ ਇੱਕ ਮੁਨੀਸ਼ ਟੰਡਨ ਨਾ ਦਾ ਬੰਦਾ ਹੈਗਾ ਉਰਫ ਮਨੀ ਇਹਦੇ ਉੱਪਰ 7 ਐਫ ਆਈ ਆਰਸ ਨੇ ਐਂਡੀਪੀਐਸ ਟੈਗ ਦੇ ਅੰਡਰ ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਜਦੋਂ ਅਸੀਂ ਚੈੱਕ ਕੀਤਾ ਤੇ ਇਥੇ ਇਨਕ੍ਰੋਚਮੈਂਟਸ ਵਗੈਰਾ ਸੀ ਸਿਵਲ ਡਿਪਾਰਟਮੈਂਟ ਨੇ ਰਿਐਕਸ਼ਨ ਦਿੱਤਾ ਹੈਗਾ ਤੇ ਇਹਦੇ ਉੱਪਰ ਫੋਨ ਲੀਸ ਟੰਡਨ ਦੇ ਸਾਰੇ ਵੈਕਸ ਕਰਦੇ ਨੇ ਹਾਂਜੀ 700 ਦੇ ਉੱਪਰ ਰੇਫਰ ਹੈ। ਕਿਹੜਾ ਡੀਡੀ ਵਾਲਾ ਥੱਲੇ ਕਰੀ ਲੋਕੋ? ਡੀਡੀ ਵਾਲਾ ਲੋਕੋ ਥੱਲੇ ਕਰੋਗੇ ਲੋਕੋ। ਮਤਲਬ ਕਿ ਥੱਲੇ ਨੂੰ ਲੋਕਾਂ ਨੂੰ ਡਰਗਸ ਸਪਲਾਈ ਕਰਦਾ ਸੀਗਾ। ਕਿ ਕਾਫੀ ਸਾਰੇ ਦੇ ਉੱਪਰ ਰੇਫਰ ਹੈ 700 ਦਾ। ਅੱਜ ਹੋਰ ਕਿੱਥੇ ਕਿੱਥੇ ਹੋ ਰਿਹਾ ਕੰਨਾ ਦੇ ਵਿੱਚ? ਅੱਜ ਇਹ ਇੱਕ ਹੀ ਹੈਗਾ ਜੀ ਅੱਜ ਤੇ। ਮਾਈ ਜੀ ਇਸ ਤੋਂ ਪਹਿਲਾਂ ਵੀ ਕੰਨਾ ਦੇ ਵਿੱਚ ਤੇਰਾ ਮੀਟ ਮਾਚੀ ਚੱਕ ਸੀ ਤੇ ਦੂਜਾ ਬੰਦਾ ਹੈ ਕਿ ਕੰਨਾ ਕਰਨਾ ਨੂੰ ਕੋਰਨਿੰਗ ਦਿਨਾ ਚਾਹੁੰਦਾ। ਜੀ ਮੈਂ ਪਹਿਲਾਂ ਤੋਂ ਤੁਹਾਡੇ ਮਾਧਿਅਮ ਰਹੀ ਤੇ ਤੁਹਾਨੂੰ ਤੇ ਆਮ ਬਾਕੀ ਬਾਕੀ ਨਸਲਾ ਸਾਨੀ ਦੀ ਨੀਤੀ ਇਹ ਦਿਨਾਂ ਦੇ ਵਿੱਚ ਅਸੀਂ ਹੁਣ ਤੱਕ 46 ਐਫਆਈਆਰ ਦਰਜ ਕਰ ਚੁੱਕੇ ਤੇ 100 ਤੋਂ ਉੱਪਰ ਅਸੀਂ ਨਸ਼ਾ ਤਸਕਰ ਫੜ ਚੁੱਕੇ ਤੇ ਅੱਠ ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਆ ਜਿਉਂਦੇ ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅ ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ ਹੈ ਪੰਚਾਇਤ ਸਪੋਰਟ ਕਰਦੀ ਅਸੀਂ ਜਿੱਦਾਂ ਦੇ ਅੱਠ ਮੁੰਡਾ ਜੋ ਐਡਿਕ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਭੇਰਤੀ ਕਰਾਇਆ ਅਸੀਂ ਆ ਹੋਰ ਵੀ ਪ੍ਰੋਪਰਟੀਆਂ ਆਇਡੈਂਟੀਫਾਈ ਕਰਕੇ ਜੋ ਮੰਡੀ ਕਾਨੂੰਨੀ ਕਾਰਵਾਈ ਦੇ ਅੰਦਰ ਫ੍ਰੀਜ਼ ਵੀ ਕੀਤੀ ਹੈਗੀ ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੇ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ 108 ਟੋਟਲ ਹੁੰਟ ਤੱਕ ਅਰੈਸਟ ਹੋਏ ਆ ਜਿਨ੍ਹਾਂ ਦੇ ਵਿੱਚ 8 ਪ੍ਰੀਵੈਂਟਿਵ ਅਰੈਸਟ ਏ ਜੋ ਸੌ ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ 73 ਜੋ ਨੇ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ ਕਿ ਹੁਣ ਲੋਕੀਂ ਬੜੇ ਵੱੜ ਚੜ ਕੇ ਦੱਸ ਰਹੇ ਨੇ ਤੇ ਅਸੀਂ ਆਮ ਲੋਕਾਂ ਦੀ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹਾਂ 73 ਨੋਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਫੈਡਰਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲਾ 'ਚ ਭੇਜਿਆ ਗਿਆ ਤੇ ਮੈਂ ਤੁਹਾਡੇ ਤੋਂ ਇੱਕ ਹੋਰ ਚੀਜ਼ ਵੀ ਕਹਿਣਾ ਚਾਹਦੀ ਹੂੰ ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਐ ਸਪੈਸ਼ਲੀ ਜੋ ਆਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਐ ਜੋ ਆ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਣਾ ਚਾਹੁੰਦੀ ਐ ਤੇ ਉਹਨਾਂ ਨੂੰ ਕੋਈ ਓਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆ ਸਾਨੂੰ ਲਿੱਖਤੀ ਤੌਰ ਤੇ ਉਹ ਦੇ ਆਪਣੀ ਗਾਰੰਟੀ ਦੇ ਕਿ ਉਹ ਨਸ਼ੇ ਦੀ ਨਾ ਤਾਂ ਬੇਚੇਗੇ ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਬਾਤ ਦੀ ਨਾ ਤੋਂ ਵੀ ਆਪਣੀ ਜੁਰੀ ਹੈ ਜਿਸਮਲ ਰਿਕਵਰੀ ਸੀ ਤੇ ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ ਅਸੀਂ ਇੰਡਸਟਰੀ ਵਾਲੇ ਵਾਲੇ ਜੋ ਜੋ ਕਲ ਅਸੋਸੀਏਸ਼ਨ ਸੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆ ਵਾਲੇ ਜੋ ਗੰਦਾ ਪੇਸ਼ਾਗਨ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟ੍ਰੀਮ ਜੋ ਸੋਸਾਇਟੀ ਦੀ ਹੋਵੇ ਉਹਦੇ ਅੰਦਰ ਅਸੀਂ ਮੁੱਖ ਤਾਰਾ ਦੇ ਅੰਦਰ ਲੈ ਕੇ ਆਈਏ ਪਰ ਇਸ ਵਾਕਿਆ ਦਾ ਇੱਕ ਬਹੁਤ ਥੋੜੀ ਜਿਹਾ ਘਟਾ ਹਡਾ ਰੈਕਟ ਹੋਇਆ ਸੀ ਗਰੀਬ ਹੋਈਆਂ ਨੂੰ ਕਿਹਾ ਕਿ ਜੇਲ੍ਹ ਦੇ ਵਿੱਚ ਪੰਦਾ ਐਸਪੀਐਫ ਨੇ ਉਹਦੀ ਪ੍ਰੋਪਰਟੀ ਅਟੈਚ ਕੀਤੀ ਸੀਗਾ ਇਸ ਪ੍ਰोसीडिंग ਨੂੰ ਤੁਹਾਡੇ ਕੋਲੋਂ ਵੀ ਕੋਈ ਅੱਗੇ ਪਾਇਆ ਜਾ ਰਿਹਾ ਅ ਜੀ ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੇਗੇ ਅਸੀਂ ਚੈੱਕ ਕਰ ਰਹੇ ਹਾਂ ਤੇ ਅੱਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਹੈ ਸੀਗਾ ਕਾਫੀ ਨੋਟੋਰੀਅਸ ਹੋਇਆ ਹੈਗਾ ਹੁਣ ਤਾਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ ਬਟ ਅਸੀਂ ਕਾਨੂੰਨੀ ਤੌਰ ਤੇ ਉਹ ਵੀ ਵਰਕ ਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੋਈ ਹੋ ਸਕਦਾ ਲੀਗਲੀ ਜੋ ਕੁਝ ਹੋ ਪਏ ਉਹ ਕੇਅਰ ਦੇ ਵਿੱਚ ਸੋਸ਼ਲ ਮੀਡੀਆ ਤੇ ਵੀ ਮਾਰਨ ਦੀ ਹੈ ਡੀਡੀ ਥੱਲੇ ਗੱਲ ਕਰਾ ਵੀਰੇ ਮਾਰੇ ਅੱਖ ਥੱਲੇ ਕਰ ਰਹੀ ਹੈ ਡੇਟਾ ਲਾ ਹਾਂਜੀ ਹਾਂਜੀ ਉਹੀ ਕੰਮ ਵੀ ਹੋ ਸਕਦਾ ਹੈ ਕਾਨੂੰਨੀ ਕਾਰਵਾਈ 你把杯子递给